ਅਸੀਂ ਤਾਂ ਪਾਣੀ ਤੋਂ ਭਾਈ ਬਹੁਤ ਔਖੇ ਆ।
ਤੁਹਾਡਾ ਜੀ?
ਦੀਪ ਨਗਰ ਗੁਰਥੜੀ।
ਦੀਪਨਗਰ ਗੁਲਥੜੀ। ਪਾਣੀ ਦਾ ਸਾਨੂੰ ਬਾਹਲਾ ਹੀ ਔਖਾ ਹੈਗਾ।
ਬੜਾ ਹੀ ਔਖਾ ਸਾਨੂੰ ਪਾਣੀ ਦਾ, ਪਾਣੀ ਦਾ ਬਹੁਤ ਔਖਾ ਹੈਗਾ, ਸਾਡੇ ਬੱਚੇ ਤਰਸਦੇ ਨੇ।
ਅਸੀਂ ਤਾਂ ਮੁੱਲ ਲੈ ਲੈ ਕੇ ਪੀਨੇ ਪਏ, ਸਾਡਾ ਤਾਂ ਬਹੁਤ ਔਖਾ ਹੋ ਗਿਆ।
ਪਿਛਲੇ 1 ਮਹੀਨੇ ਤੋਂ ਦੋਰਾਹਾ ਨਜ਼ਦੀਕ ਸਰਹਿੰਦ ਨਹਿਰ ਦੀਆਂ ਦੋਵੇਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ ਹੈ, ਜਿਸ ਕਰਕੇ ਇਸ ਨਹਿਰ ਵਿੱਚ ਪਾਣੀ ਬੰਦ ਕੀਤਾ ਗਿਆ ਹੈ। ਇਸ ਨਹਿਰ ਵਿੱਚ ਪਾਣੀ ਬੰਦ ਹੋਣ ਕਰਕੇ ਜੋ ਦੋਰਾਹਾ ਅਤੇ ਨਾਲ ਲੱਗਦੇ ਪਿੰਡ ਨੇ, ਉਹਨਾਂ ਵਿੱਚ ਪਾਣੀ ਦਾ ਲੈਵਲ ਨੀਚੇ ਚੱਲਿਆ ਗਿਆ। ਪਹਿਲਾਂ ਇਸ ਇਲਾਕੇ ਦਾ ਪਾਣੀ ਕਾਫੀ ਮਸ਼ਹੂਰ ਸੀ। ਬਹੁਤ ਥੋੜ੍ਹਾ ਜਿਹਾ ਬੋਰ ਕਰਨ ਤੋਂ ਬਾਅਦ, 15-20 ਫੁੱਟ ਬੋਰ ਕਰਨ ਤੋਂ ਬਾਅਦ ਇਸ ਇਲਾਕੇ ਵਿੱਚ ਬਹੁਤ ਹੀ ਠੰਡਾ ਅਤੇ ਮਿੱਠਾ ਜਲ ਨਿਕਲਦਾ ਸੀ, ਪਰੰਤੂ ਇਸ ਨਹਿਰ ਦਾ ਪਾਣੀ ਬੰਦ ਹੋਣ ਕਰਕੇ ਹੁਣ ਇਹ ਪਾਣੀ ਦਾ ਲੈਵਲ ਹੈ ਜੋ 28 ਫੁੱਟ ਤੱਕ ਚਲਿਆ ਗਿਆ ਹੈ। ਸਥਾਨਕ ਲੋਕਾਂ ਦੇ ਦੱਸਣ ਅਨੁਸਾਰ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਨਹਿਰ ਦੀਆਂ ਦੋਵੇਂ ਸਾਈਡਾਂ ਪੱਕੀਆਂ ਹੋਣ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਇਲਾਕੇ ਵਿੱਚ ਜੋ ਪਾਣੀ ਦਾ ਲੈਵਲ ਹੈ, ਉਸ ਵਿੱਚ ਕਾਫੀ ਫਰਕ ਪਵੇਗਾ। ਲੋਕ ਭਾਰੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਨਲਕੇ ਅਤੇ ਮੋਟਰਾਂ ਵਿੱਚ ਪਾਣੀ ਨਹੀਂ ਆ ਰਿਹਾ। ਲੋਕਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਸ ਨਹਿਰ ਵਿੱਚ ਪਾਣੀ ਛੱਡਿਆ ਜਾਵੇ। ਆਓ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਇਸ ਮੁੱਦੇ ਦੇ ਉੱਪਰ ਗੱਲਬਾਤ।
ਹਾਂਜੀ ਬੀਬੀ ਜੀ, ਜਿਸ ਤਰ੍ਹਾਂ ਇਹ ਨਹਿਰ ਬਣਾਈ ਜਾ ਰਹੀ ਆ, ਕਿਹੜਾ ਪਿੰਡ ਆ ਤੁਹਾਡਾ ਜੀ?
ਦੀਪ ਨਗਰ ਗੁਰਥੜੀ।
ਦੀਪਨਗਰ ਗੁਲਥੜੀ। ਪਾਣੀ ਦਾ ਸਾਨੂੰ ਬਾਹਲਾ ਹੀ ਔਖਾ ਹੈਗਾ।
ਬੜਾ ਹੀ ਔਖਾ ਸਾਨੂੰ ਪਾਣੀ ਦਾ, ਪਾਣੀ ਦਾ ਬਹੁਤ ਔਖਾ ਹੈਗਾ, ਸਾਡੇ ਬੱਚੇ ਤਰਸਦੇ ਨੇ।
ਅਸੀਂ ਤਾਂ ਮੁੱਲ ਲੈ ਲੈ ਕੇ ਪੀਨੇ ਪਏ, ਸਾਡਾ ਤਾਂ ਬਹੁਤ ਔਖਾ ਹੋ ਗਿਆ ਵੀਰੇ।
ਕਿੰਨੇ ਕਿੰਨੇ ਦਿਨ ਹੋ ਗਏ ਬੀਬੀ ਪਾਣੀ ਨੂੰ ਮਤਲਬ?
ਹੋ ਗਿਆ ਹੈਗਾ ਮਹੀਨਾ ਮਹੀਨਾ।
ਮਹੀਨਾ ਡੇਢ ਦੇ ਹੋ ਹੀ ਗਿਆ।
ਆਹ ਮਹੀਨਾ ਡੇਢ ਹੋ ਗਿਆ ਵੀਰ ਜੀ। ਹੁਣ ਤਾਂ ਅਸੀਂ
ਅਸੀਂ ਕੱਪੜੇ ਧੋਣ ਤੋਂ ਵੀ ਅਸੀਂ ਤਰਸਦੇ ਆਂ ਪਏ।
ਆਸ ਗੁਆਂਢ ਤੋਂ ਪਾਣੀ ਲੈਨੇ ਆ ਵੀ ਝਿੜਕਾਂ ਨਾਲ ਅਸੀਂ ਲੈਨੇ ਆ।
ਹਾਂ।
ਮਤਲਬ ਜਿਹੜੀ ਨਹਿਰ ਹੁਣ ਬੰਦ ਕੀਤੀ ਗਈ ਆ, ਇਹਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਨੇ, ਇਹਦੇ ਕਰਕੇ ਪਾਣੀ ਥੱਲੇ ਚੱਲਿਆ ਗਿਆ?
ਹਾਂਜੀ, ਥੱਲੇ ਚਲਾ ਗਿਆ ਪਾਣੀ।
ਹਾਂਜੀ, ਥੱਲੇ ਚੱਲ
ਹਾਂਜੀ, ਪਾਣੀ ਆ ਨਹੀਂ ਰਿਹਾ।
ਆ ਨਹੀਂ ਰਿਹਾ, ਸਾਡੇ ਪੰਪ ਸੁੱਕ ਗਏ ਨੇ ਸਾਡੇ।
ਨਾ ਮੋਟਰ ਚੱਕਦੀ ਆ ਪਾਣੀ, ਨਾ ਨਲਕਾ ਚੱਕਦਾ ਪਾਣੀ, ਤੇ ਅਸੀਂ ਪਾਣੀ ਤੋਂ ਭਾਈ ਬਹੁਤ ਤਰਸਦੇ ਆਂ ਪਏ।
ਜੇ ਸਾਈਡਾਂ ਹੀ ਪੱਕੀਆਂ ਹੋ ਗਈਆਂ ਤੇ ਆਪਾਂ ਫਿਰ ਸਾਨੂੰ ਪਾਣੀ ਕਿੱਥੋਂ ਆਊਗਾ? ਜੇ ਸਾਈਡਾਂ ਪੱਕੀਆਂ ਨਾ ਹੋਈਆਂ ਤਾਂ ਹੀ ਪਾਣੀ ਸਾਡੇ ਨਲਕਿਆਂ ਨੂੰ ਆਊ ਪੁੱਤ।
ਹਾਂਜੀ, ਦੇਖ ਸਕਦੇ ਹੋ, ਸਿਰਫ ਅਜੇ 1 ਮਹੀਨੇ ਤੋਂ ਵੀ ਘੱਟ ਸਮਾਂ ਹੋਇਆ ਨਹਿਰ ਬੰਦ ਕੀਤੀ ਨੂੰ, ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ। ਇੱਕ ਮਹੀਨੇ ਦੇ ਵਿੱਚ ਵਿੱਚ ਹੀ ਜੋ ਸਥਾਨਕ ਲੋਕ ਨੇ, ਨਾਲ ਲੱਗਦੇ ਪਿੰਡ ਨੇ, ਜਿਸ ਤਰ੍ਹਾਂ ਕਿ ਦੀਪ ਨਗਰ ਹੈ, ਇੱਥੇ ਦੇ ਲੋਕਾਂ ਦੇ ਜੋ ਘਰਾਂ ਦੇ ਵਿੱਚ ਨਲਕਿਆਂ ਦਾ ਪਾਣੀ ਆ, ਜੋ ਪੰਪਾਂ ਦਾ ਪਾਣੀ ਆ, ਉਹ ਨਹੀਂ ਆ ਰਿਹਾ। ਤੇ ਕੀ ਨਾਮ ਬੀਬੀ ਤੁਹਾਡਾ?
ਹਾਂਜੀ, ਵੀਰੋ।
ਅੱਛਾ।
ਹਾਂਜੀ।
ਤੇ ਇੱਕ ਮਹੀਨਾ ਹੋ ਗਿਆ ਜੀ ਹੈ?
ਹਾਂਜੀ।
ਤੇ ਪਾਣੀ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਅਸੀਂ ਆਸ ਗੁਆਂਢ ਕਦ ਮੁੱਲ ਲੈ ਲੈਨੇ, ਕਦ ਆਸ ਗੁਆਂਢ ਤੋਂ ਲੈਨੇ ਆ, ਵੀ ਝਿੜਕਾਂ ਨਾਲ ਸਾਨੂੰ ਦਿੰਦੇ ਨੇ।
ਪਾਣੀ ਅਸੀਂ ਬੋਤਲਾਂ 'ਚ ਅਸੀਂ ਪਾਣੀ ਆਂਦਾ ਹੋਇਆ, ਅਸੀਂ ਉਹ ਵਰਤਦੇ ਆਂ ਪਏ। ਹਾਂਜੀ, ਹਾਂ, ਪੀਣ ਵਾਸਤੇ ਅਸੀਂ ਮੁੱਲ ਲਿਆਉਂਦੇ ਹਾਂ।
ਅਸੀਂ ਉਹੀ ਵਰਤਣਾ ਤੇ ਹੁਣ ਰੋਟੀ ਪਾਣੀ ਵਾਸਤੇ ਸਾਰਾ ਕੁਛ ਹੁਣ ਉਹੀ ਵਰਤਦੇ।
ਕੱਪੜੇ ਵੀ ਅਸੀਂ ਕਿਸੇ ਦੇ ਘਰ ਜਾ ਕੇ ਧੋਨੇ ਆ।
ਪਹਿਲਾਂ ਕੱਪੜੇ ਕਿੱਥੇ ਧੋਂਦੇ ਸੀਗੇ?
ਪਹਿਲੇ ਆਪਦੇ ਅਸੀਂ ਘਰੇ ਧੋਂਦੇ ਸੀਗੇ, ਜਦ ਪਾਣੀ ਸੀਗਾ ਅਸੀਂ ਘਰੇ ਧੋਂਦੇ ਸੀਗੇ।
ਸਾਡੇ ਕਿਹੜੇ ਇੱਕ ਇੱਕ
ਹੁਣ ਜੀ ਹਣਾ ਵੀ ਹਣਾ ਸੁੱਖ ਨਾਲ ਵੀ ਟੱਬਰ ਟੱਬਰ ਹੈਗਾ, ਅਗਲਾ ਕਿਹੜਾ ਕੋ ਪਾਣੀ ਦਿੰਦਾ।
ਜੋੜੇ ਆ ਅਸੀਂ।
ਵੀ ਕੋਈ ਅਗਲਾ ਸਾਨੂੰ ਭਾਈ ਪਾਣੀ ਤੋਂ ਵੀ ਝਿੜਕਾਂ ਪੈਂਦੀਆਂ ਨੇ।
ਕਿਸੇ ਦੇ ਕੋਈ ਮੋਟਰ ਲੱਗੀ ਹੋਊ ਮਤਲਬ ਕਿਸੇ ਦੇ ਘਰੇ ਜਾਂ?
ਛੋਟੀਆਂ ਮੋਟਰਾਂ ਲੱਗੀਆਂ ਹੋਈਆਂ ਨੇ, ਉਹਨਾਂ 'ਚ ਭਾਈ ਪਾਣੀ ਖਤਮ ਹੋ ਗਿਆ। ਛੋਟੀਆਂ ਮੋਟਰਾਂ 'ਚੋਂ ਪਾਣੀ ਖਤਮ ਹੋ ਗਿਆ।
ਸਾਡੇ ਨਾ ਖਰਾਬ ਹੋ ਜਾਣ।
ਨਹੀਂ ਅਗਲਾ ਦਿੰਦਾ ਪਾਣੀ।
ਅਗਲਾ ਆਖਦਾ ਵੀ ਸਾਨੂੰ ਨਾ ਖਰਾਬ ਹੋ ਜਾਣ ਸਾਡੀਆਂ। ਹਾਂਜੀ, ਲੈਣੇ ਜ਼ਰੂਰ ਆ, ਲੈਣੇ ਝਿੜਕਣਾ ਨਾਲ।
ਲੈਟਰਿੰਗ ਵੀ ਕਰਨੀ ਹੈਗੀ, ਉਹ ਵੀ ਭਾਈ ਔਖਾ, ਬੜਾ ਹੀ ਔਖਾ ਹੋਇਆ, ਪਾਣੀ ਤੋਂ ਸਾਨੂੰ ਬਹੁਤ ਔਖਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਵੀ?
ਹਾਂਜੀ, ਨਹਿਰ ਚਲਾਓ ਤੇ ਸਾਨੂੰ ਭਾਈ ਪਾਣੀ ਦਾ। ਹਾਂਜੀ,
ਨਹਿਰ ਚੱਲਣ ਨਾਲ ਸਾਈਡਾਂ ਪੱਕੀਆਂ ਹੋ ਗਈਆਂ, ਲੱਗਦਾ ਕਿ ਪਾਣੀ ਆਊਗਾ, ਪਾਣੀ ਵਧੂਗਾ ਲੈਵਲ?
ਹਾਂਜੀ, ਪਾਣੀ ਆਊਗਾ, ਆਊਗਾ, ਆਊਗਾ। ਜੇ ਪਾਣੀ ਭਾਈ ਰੁਕਿਆ ਰਹਿੰਦਾ ਤੇ ਸਾਨੂੰ ਭਾਈ ਬਹੁਤ ਵਧੀਆ ਹੈਗਾ, ਤੇ ਜੇ ਨਹਿਰ ਸੁੱਕ ਜਾਵੇ ਤੇ ਫਿਰ ਅਸੀਂ ਪਾਣੀ
ਅਸੀਂ ਪਾਣੀ ਤੇ ਚੱਲਦੇ ਹਾਂ।
ਹਾਂਜੀ।
ਹਾਂ, ਚਲੋ ਤਾਂ ਹੁਣ ਉਹਨਾਂ ਦੀ ਮਰਜ਼ੀ ਹੈ।
ਦੇਖੋ ਜੀ,
ਨਹਿਰ ਜਮਾ ਨਹੀਂ ਪਾਣੀ, ਸਾਰੀ ਦੁਨੀਆ ਮਰਦੀ ਪਈ ਪਾਣੀ ਬਿਨਾ। ਹਾਂਜੀ।
ਹੁਣ ਦੇਖ ਲਿਓ, ਜਿਹੜੇ ਜਨਾਵਰ ਵੀ ਫਿਰਦੇ ਨੇ ਉਹ ਵੀ ਭੁੱਖੇ ਮਰਦੇ ਨੇ ਪਾਣੀ ਤੋਂ ਬਿਨਾਂ ਜੀ।
ਆਹ ਬੀਬੀ ਕੋਲੋਂ ਬੁਲਾਓ।
ਹੈਂ? ਵੀ ਉਹ ਵੀ ਹਾਂਜੀ, ਵੀ ਸਾਨੂੰ ਭਾਈ ਪਾਣੀ ਦਾ ਬੜਾ ਹੀ ਔਖਾ ਹੈ।
ਠੀਕ ਆ, ਠੀਕ ਆ।